ਸਾਡੇ ਵਿਸ਼ੇਸ਼ ਮਹਿਮਾਨ, ਸਾਡੀਆਂ ਧੀਆਂ ਭੈਣਾਂ, ਜ਼ਿਲ੍ਹੇ ਦੇ ਚੇਅਰਮੈਨ, ਸਾਰੇ ਹੀ ਭੈਣ ਭਰਾ, ਮੈਂ ਸਾਰਿਆਂ ਦਾ ਹਾਰਦਿਕ ਸਵਾਗਤ ਕਰਦੀ ਹਾਂ। ਮੈਨੂੰ ਮੇਰੇ ਏਸੀਐਸ ਮੈਡਮ ਰਾਜੀ ਨੇ ਪੁੱਛਿਆ ਸੀ ਕਿ ਕੀ ਆਪਾਂ ਇਹ ਰਿਵਾਇਤ ਪਾਵਾਂਗੇ ਕਿ ਹਰ ਰੱਖੜੀ ਵੇਲੇ ਅਸੀਂ ਮੁੱਖ ਮੰਤਰੀ ਪੰਜਾਬ ਜੀ ਨੂੰ ਚੀਫ ਗੈਸਟ ਬੁਲਾਵਾਂਗੇ, ਕਿਉਂਕਿ ਅਸੀਂ ਪਿਛਲੀ ਰੱਖੜੀ ਵੇਲੇ ਵੀ ਸੀਐਮ ਸਾਹਿਬ ਤੋਂ ਹੀ ਪ੍ਰੋਗਰਾਮ ਕਰਾਇਆ ਸੀ। ਸੋ ਇਹ ਜ਼ਰੂਰੀ ਹੋ ਜਾਂਦਾ ਹੈ ਕਿ ਜਿੱਥੇ ਧੀਆਂ ਭੈਣਾਂ ਦੀ ਗੱਲ ਹੋਵੇ, ਉੱਥੇ ਸੀਐਮ ਸਾਹਿਬ ਦੇ ਕੀ ਵਿਚਾਰ ਨੇ, ਕੀ ਸੋਚਦੇ ਨੇ, ਉਹਨਾਂ ਦੀ ਸ਼ਮੂਲੀਅਤ ਜ਼ਰੂਰੀ ਹੋ ਜਾਂਦੀ ਨੇ, ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਲੋਕਾਂ ਦੇ ਦਿਲਾਂ ਵਿੱਚ ਇੱਕ ਮੁੱਖ ਮੰਤਰੀ ਦੇ ਤੌਰ ਤੇ ਜਾਂ ਇੱਕ ਲੀਡਰ ਦੇ ਤੌਰ ਤੇ ਹੀ ਨਹੀਂ, ਬਹੁਤ ਸਾਲ ਪਹਿਲਾਂ ਤੋਂ ਇੱਕ ਕਲਾਕਾਰ ਦੇ ਤੌਰ ਤੇ ਵੀ ਵਸੇ ਹੋਏ ਨੇ ਔਰ ਇੰਨੀ ਗਹਿਰਾਈ ਨਾਲ ਵਸੇ ਹੋਏ ਆ। ਮੈਨੂੰ ਯਾਦ ਹੈ ਕਿ ਜਦੋਂ ਵੀ ਕਿਤੇ ਟੀਵੀ ਤੇ ਇਹਨਾਂ ਦਾ ਪ੍ਰੋਗਰਾਮ ਆਉਂਦਾ ਸੀ ਤਾਂ ਤਿੰਨ ਪੀੜ੍ਹੀਆਂ ਇਕੱਠੀਆਂ ਬੈਠ ਕੇ ਦੇਖਦੀਆਂ ਸੀ, ਦਾਦਾ ਪੋਤਾ ਔਰ ਨਾਲ ਬੇਟਾ ਤੇ ਬੇਟੀਆਂ ਵੀ, ਮਾਵਾਂ ਵੀ। ਸੋ ਪੂਰਾ ਪਰਿਵਾਰ ਇਹ ਦੇਖਦਾ ਸੀ ਕਿ ਭਗਵੰਤ ਮਾਨ ਕੀ ਕਹਿ ਰਿਹਾ। ਔਰ ਮੈਨੂੰ ਲੱਗਦਾ ਕਿ ਜਿੰਨਾ ਕੁਛ ਮਾਨ ਸਾਹਿਬ ਨੇ ਉਸ ਕਮੇਡੀ ਰਾਹੀਂ ਲੋਕਾਂ ਤੱਕ ਪਹੁੰਚਾਇਆ, ਔਰ ਸਭ ਤੋਂ ਵੱਡੀ ਗੱਲ, ਵੱਡਾ ਮੈਸੇਜ ਜਿਹੜਾ ਜਾਂਦਾ ਸੀ ਉਹ ਭ੍ਰਿਸ਼ਟਾਚਾਰ ਦੇ ਖਿਲਾਫ ਜਾਂਦਾ ਸੀ। ਇੱਕ ਕਮੇਡੀ ਦੇ ਰਾਹੀਂ ਇਹ ਵੱਡਾ ਮੈਸੇਜ ਦੇਣਾ ਬਹੁਤ ਵੱਡੀ ਗੱਲ ਹੁੰਦੀ ਹੈ, ਬਹੁਤ ਡੇਅਰਿੰਗ ਹੁੰਦਾ ਹੈ ਸਰਕਾਰਾਂ ਦੇ ਵਿੱਚ ਰਹਿ ਕੇ। ਔਰ ਹੈਰਾਨੀ ਇਸ ਗੱਲ ਦੀ ਸੀ ਕਿ ਇਹ ਸਭ ਕੁਝ ਕਿੱਥੋਂ ਸਿੱਖਿਆ ਜਾਂਦਾ, ਆਖਰ ਕੌਣ ਸਿਖਾਉਂਦਾ। ਤਾਂ ਮੇਰੇ ਮਨ 'ਚ ਬਹੁਤ ਇੱਛਾ ਸੀ ਕਿ ਮਾਨ ਸਾਹਿਬ ਨੇ ਇਹ ਸਭ ਕੁਝ ਕਿੱਥੋਂ ਸਿੱਖਿਆ। ਪਿਛਲੇ ਸਾਲ ਪਿੰਡ ਸਤੌਜ ਦੇ ਵਿੱਚ ਅਸੀਂ ਇੱਕ ਬਜ਼ੁਰਗਾਂ ਦੇ ਲਈ ਪ੍ਰੋਗਰਾਮ ਕੀਤਾ ਸੀ। ਉੱਥੇ ਇੱਕ ਛੋਟੇ ਜਿਹੇ ਘਰ ਵਿੱਚ ਮੈਨੂੰ ਉਹ ਇਨਸਾਨ ਲੱਭ ਗਿਆ ਜਿਸ ਨੇ ਮਾਨ ਸਾਹਿਬ ਨੂੰ ਇਹ ਸਾਰਾ ਕੁਝ ਸਿਖਾਇਆ। ਸੋ ਮੇਰੀ ਮੁਰਾਦ ਮਾਤਾ ਹਰਪਾਲ ਕੌਰ ਜੀ, ਜੋ ਮਾਨ ਸਾਹਿਬ ਦੇ ਮਾਤਾ ਜੀ ਨੇ, ਮੈਂ ਇਹ ਕਹਿਣਾ ਚਾਹਾਂਗੀ ਕਿ ਇਹੋ ਜਿਹੀਆਂ ਅਣਗਿਣਤ ਮਾਵਾਂ, ਅਣਗਿਣਤ ਭੈਣਾਂ ਜਿਹੜੀਆਂ ਆਪਣੇ ਬੱਚਿਆਂ ਨੂੰ ਬਹੁਤ ਉਚਾਈਆਂ ਤੱਕ ਲੈ ਕੇ ਜਾਂਦੀਆਂ ਨੇ ਔਰ ਉਹਨਾਂ ਦੇ ਨਾਮ ਕਈ ਵਾਰੀ ਸਾਨੂੰ ਪਤਾ ਵੀ ਨਹੀਂ ਹੁੰਦੇ। ਇਹੋ ਜਿਹਾ ਕੁਝ ਪੰਜਾਬ 'ਚ ਵੀ ਬਹੁਤ ਵਾਰੀ ਹੋਇਆ। ਉੱਨੀ ਸੌ ਸੰਤਾਲੀ ਵੇਲੇ ਬਹੁਤ ਸਾਰੀਆਂ ਸਾਡੀਆਂ ਧੀਆਂ ਭੈਣਾਂ ਨੇ ਬਲੀਦਾਨ ਦਿੱਤਾ, ਪਰ ਉਹ ਬੇਨਾਮ ਰਹੀਆਂ, ਕਿਸੇ ਨੂੰ ਪਤਾ ਨਹੀਂ ਹੋਣਾ ਉਹਨਾਂ ਦੇ ਨਾਂ ਵੀ। ਇੱਥੇ ਮੈਨੂੰ ਸੁਰਜੀਤ ਪਾਤਰ ਦੀ ਇੱਕ ਗੱਲ ਯਾਦ ਆਉਂਦੀ ਹੈ ਕਿ ਇੰਨਾ ਹੀ ਬਹੁਤ ਹੈ ਕਿ ਮੇਰੇ ਖੂਨ ਨੇ ਰੁੱਖ ਸਿੰਜਿਆ, ਕੀ ਹੋਇਆ ਜੇ ਪੱਤਿਆਂ ਤੇ ਮੇਰਾ ਨਾਮ ਨਹੀਂ ਹੈ। ਸੋ ਔਰਤਾਂ, ਭੈਣਾਂ, ਧੀਆਂ, ਮਾਵਾਂ, ਇਹ ਸਾਰੀਆਂ ਪਿੱਛੇ ਰਹਿ ਕੇ ਰੁੱਖ ਸਿੰਜਦੀਆਂ ਨੇ ਤੇ ਉਹਨਾਂ ਦੇ ਨਾਮ ਅੱਗੇ ਨਹੀਂ ਆਉਂਦੇ। ਪੰਜਾਬ ਸਰਕਾਰ ਇਹੀ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਆਪਣੀਆਂ ਧੀਆਂ ਭੈਣਾਂ ਨੂੰ ਅੱਗੇ ਲੈ ਕੇ ਆਈਏ, ਉਹਨਾਂ ਨੂੰ ਨਾਮ ਦਈਏ। ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅਜਿਹੇ ਅਨੇਕਾਂ ਉਪਰਾਲੇ ਕਰ ਰਿਹਾ, ਜੋ ਮੈਂ ਇੱਥੇ ਥੋੜ੍ਹੇ ਜਿਹੇ ਸਮੇਂ 'ਚ ਦੱਸਾਂਗੀ। ਅਸੀਂ ਜ਼ਿਲ੍ਹਿਆਂ ਦੇ ਵਿੱਚ ਡਿਸਟ੍ਰਿਕਟ ਹੱਬ ਖੋਲ੍ਹਣ ਜਾ ਰਹੇ ਹਾਂ, ਜਿੱਥੇ ਕਿ ਔਰਤਾਂ ਨੂੰ ਉਹਨਾਂ ਦੇ ਹੁਨਰ ਦੀ ਸਿਖਲਾਈ ਦਿੱਤੀ ਜਾਏਗੀ, ਜਿੱਥੇ ਕਿ ਔਰਤਾਂ ਦਾ ਟੈਲੈਂਟ ਲੱਭਿਆ ਜਾਏਗਾ, ਜਿੱਥੇ ਔਰਤਾਂ ਨੂੰ ਕੋਈ ਮੁਸ਼ਕਲ ਆਉਂਦੀ ਹੈ ਉਹਨਾਂ ਦੀ ਗੱਲ ਸੁਣੀ ਜਾਏਗੀ, ਸਰਕਾਰ ਤੱਕ ਪਹੁੰਚਾਈ ਜਾਏਗੀ। ਸੋ ਇਹੋ ਜਿਹੇ ਸੋਲਾਂ ਜਿਹੜੇ ਡਿਸਟ੍ਰਿਕਟ ਹੱਬ ਅਸੀਂ ਸਥਾਪਿਤ ਕਰਨ ਜਾ ਰਹੇ ਹਾਂ। ਔਰ ਪਿਛਲੇ ਕੁਝ ਮਹੀਨਿਆਂ ਦੇ ਦੌਰਾਨ ਸਾਡੇ ਕੋਲ ਅਜਿਹੀਆਂ ਮਾਵਾਂ ਸੀ ਜਿਨ੍ਹਾਂ ਦੇ ਦੂਜੀ ਬੇਟੀ ਜਿਹੜੀ ਹੈ, ਦੂਜਾ ਬੱਚਾ, ਉਹ ਇੱਕ ਲੜਕੀ ਪੈਦਾ ਹੁੰਦੀ ਹੈ, ਉਹਨਾਂ ਨੂੰ ਅਸੀਂ ਛੇ ਹਜ਼ਾਰ ਦੇ ਤੌਰ ਤੇ ਇੱਕ ਵਿੱਤੀ ਸਹਾਇਤਾ ਜਿਹੜੀ ਦਿੱਤੀ ਹੈ ਔਰ ਕੁੱਲ ਬਿਆਲੀ ਕਰੋੜ ਦੀ ਵਿੱਤੀ ਸਹਾਇਤਾ ਪੰਜਾਬ ਸਰਕਾਰ ਵੱਲੋਂ ਇਹੋ ਜਿਹੀਆਂ ਮਾਵਾਂ ਨੂੰ ਅਸੀਂ ਦਿੱਤੀ ਹੈ। ਇਸ ਤੋਂ ਬਿਨਾਂ ਕੁਝ ਹੋਰ ਇੰਪੋਰਟੈਂਟ ਗੱਲਾਂ, ਕੇਂਦਰ ਸਰਕਾਰ ਵੱਲੋਂ ਇਹ ਕਿਹਾ ਗਿਆ ਸੀ ਕਿ ਪੰਜਾਬ ਦੇ ਵਿੱਚ ਕੁਪੋਸ਼ਿਤ ਬੱਚੇ ਬਹੁਤ ਨੇ, ਮਾਲ ਨਰਿਸ਼ਡ ਬੱਚੇ ਨੇ, ਜਿਨ੍ਹਾਂ ਨੂੰ ਕਿ ਸਿਹਤ ਜਿਹੜੀ ਉਹ ਮਿਆਰ ਤੋਂ ਥੱਲੇ ਹੈ। ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਹੇਠ ਅਸੀਂ ਸਪਲੀਮੈਂਟਰੀ ਨਿਊਟ੍ਰੀਸ਼ਨ ਜਿਹੜਾ ਬੱਚਿਆਂ ਨੂੰ ਦਿੰਦੇ ਹਾਂ, ਸਾਡੀਆਂ ਆਂਗਣਵਾੜੀ ਵਰਕਰਸ ਪਹੁੰਚਾਉਂਦੀਆਂ ਨੇ, ਉਹ ਦੋ ਸਾਲ ਦੌਰਾਨ ਦੇ ਕੇ ਇੱਕ ਵੱਡੀ ਗਿਰਾਵਟ ਜਿਹੜੀ ਕੁਪੋਸ਼ਿਤ ਨਾਲ ਸ਼ਿਕਾਰ ਬੱਚਿਆਂ ਦੇ ਵਿੱਚ ਲੈ ਕੇ ਆਂਦੀ ਹੈ। ਸੋ ਇਹ ਖੁਲਾਸਾ ਸੈਂਟਰ ਗਵਰਨਮੈਂਟ ਦੇ ਵੱਲੋਂ ਪਾਰਲੀਮੈਂਟ ਦੇ ਵਿੱਚ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਕੁਪੋਸ਼ਿਤ ਬੱਚਿਆਂ ਦੇ ਵਿੱਚ ਬਹੁਤ ਵੱਡੀ ਗਿਰਾਵਟ ਆਈ ਹੈ। ਸੋ ਇਹ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਸਾਰਾ ਕੁਝ ਕੀਤਾ ਔਰ ਅੱਗੋਂ ਜੋ ਅਸੀਂ ਕਰਨ ਜਾ ਰਹੇ ਹਾਂ ਉਹਦੇ ਵਿੱਚ ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਾਂਗੀ ਕਿ ਸਾਡੀਆਂ ਬਹੁਤ ਸਾਰੀਆਂ ਬੱਚੀਆਂ ਗਰੀਬ ਘਰਾਂ ਚੋਂ ਜਿਹੜੀਆਂ ਕਿ ਦਸਵੀਂ ਜਾਂ ਬਾਰ੍ਹਵੀਂ ਦੀ ਪੜ੍ਹਾਈ ਕਰਕੇ ਘਰਾਂ ਤੱਕ ਸੀਮਤ ਰਹਿ ਜਾਂਦੀਆਂ ਨੇ, ਸੋ ਉਹਨਾਂ ਲਈ ਕੋਈ ਪਲੇਸਮੈਂਟ ਕੈਂਪ, ਕੋਈ ਉਹਨਾਂ ਲਈ ਰੁਜ਼ਗਾਰ ਕੈਂਪ ਸਾਡਾ ਵਿਭਾਗ ਜਿਹੜਾ ਲਾਉਣਾ ਚਾਹੁੰਦਾ, ਉਹਦੇ ਲਈ ਅਸੀਂ ਤੁਹਾਡੀ ਸਪੋਰਟ ਦੀ ਸਾਨੂੰ ਲੋੜ ਹੈ। ਸੋ ਅੰਤ ਵਿੱਚ ਮੈਂ ਬਹੁਤਾ ਸਮਾਂ ਨਾ ਲੈਂਦੀ ਹੋਈ ਆਪਣੀਆਂ ਬੱਚੀਆਂ ਲਈ ਇੱਕ ਦੋ ਲਾਈਨਾਂ ਬੋਲਾਂਗੀ ਜੋ ਸੁਖਿੰਦਰ ਅੰਮ੍ਰਿਤ, ਜੋ ਕਿ ਸਾਡੀ ਬਹੁਤ ਹੀ ਅੱਛੀ ਪੋਇਟ ਪੰਜਾਬ ਦੀ, ਉਸ ਦੀਆਂ ਲਿਖੀਆਂ ਹੋਈਆਂ ਨੇ ਔਰ ਮੈਨੂੰ ਚੰਗੀਆਂ ਲੱਗਦੀਆਂ ਨੇ ਕਿਉਂਕਿ ਧੀਆਂ ਨੂੰ ਉਤਸ਼ਾਹ ਦਿੰਦੀਆਂ ਨੇ, ਧੀਆਂ ਦੇ ਰਾਹ ਰੁਸ਼ਨਾਉਂਦੀਆਂ ਨੇ। ਸੋ ਭੰਵਰਿਆਂ ਦੀ ਹਰ ਇੱਕ ਮਹਿਫਿਲ ਵਿੱਚ ਇਹੀ ਮੁੱਦਾ ਉਠਾਉਂਦੀ ਹੈ, ਭੰਵਰਿਆਂ ਦੀ ਹਰ ਇੱਕ ਮਹਿਫਿਲ ਇਹੀ ਮੁੱਦਾ ਉਠਾਉਂਦੀ ਹੈ, ਉਹਨਾਂ ਦੇ ਹੁੰਦਿਆਂ ਤਿਤਲੀ ਦੇ ਸਿਰ ਤੇ ਤਾਜ ਕਿਉਂ ਹੋਵੇ। ਪਰਿੰਦੇ ਬੇਸੁਰੇ ਸਦੀਆਂ ਤੋਂ ਇਹ ਇਤਰਾਜ਼ ਕਰਦੇ ਨੇ ਕਿ ਬਾਗਾਂ ਵਿੱਚ ਕੋਇਲ ਦੀ ਕੋਈ ਆਵਾਜ਼ ਕਿਉਂ ਹੋਵੇ। ਤੂੰ ਇਹਨਾਂ ਸ਼ਿਕਰਿਆਂ ਦੇ ਵਾਸਤੇ ਬਣ ਕੇ ਚੁਣੌਤੀ ਰਹਿ, ਝੁਕੇ ਕਿਉਂ ਸਿਰ ਤੇਰਾ, ਨੀਵੀਂ ਤੇਰੀ ਪਰਵਾਜ਼ ਕਿਉਂ ਹੋਵੇ। ਸੋ ਅਸੀਂ ਪੰਜਾਬ ਸਰਕਾਰ ਹਮੇਸ਼ਾ ਹੀ ਆਪਣੀਆਂ ਧੀਆਂ ਦੀ ਪਰਵਾਜ਼ ਨੂੰ ਹੋਰ ਉਚੇਰੀ ਲਿਜਾਣ ਦੇ ਲਈ ਹਮੇਸ਼ਾ ਹੀ ਯਤਨਸ਼ੀਲ ਰਹੇਗੀ। ਬਹੁਤ ਬਹੁਤ ਧੰਨਵਾਦ। ਰੱਖੜੀ ਦੇ ਇਸ ਪਵਿੱਤਰ ਤਿਉਹਾਰ ਤੇ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।